ਪਰ ਮੇਰੇ ਘਰ ਔਲਾਦ ਨਹੀਂ। ਤੇ ਸਤਿਗੁਰੂ ਜੀ, ਜੇ ਮੇਰੇ ਤੋਂ ਇੰਨੇ ਰੁੱਠੇ ਹੋ, ਜੇ ਮੇਰੇ ਕੋਈ ਅੰਦਰ ਭਾਵਨਾ ਹੈ, ਜੇ ਮੇਰੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਹੈ, ਤਾਂ ਮੈਨੂੰ ਇੱਕ ਪੁੱਤਰ ਦੇ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਦੋਂ ਹੀ ਵਚਨ ਕਰ ਦਿੱਤਾ ਸੀ, ਜਦੋਂ ਅਸਾਮ ਦੇ ਦੌਰੇ ਤੇ ਸਨ ਨਾ ਗੁਰੂ ਤੇਗ ਬਹਾਦਰ ਮਹਾਰਾਜ ਜੀ, ਗੋਬਿੰਦ ਰਾਏ ਮਹਾਰਾਜ ਜੀ ਦਾ ਜਨਮ ਹੋਣ ਵਾਲਾ ਹੈ, ਤੇ ਉਸ ਵੇਲੇ ਰਾਮ ਰਾਏ ਨੂੰ ਵਚਨ ਕੀਤਾ ਸੀ, ਸਮਾਂ ਪੈਣ ਤੇ ਤੇਰੇ ਘਰ ਪੁੱਤਰ ਹੋਵੇਗਾ। ਸਤਨਾਮ।
ਸ੍ਰੀ ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਫਿਰ ਸਮਾਂ ਪੈਣ ਤੇ ਜਿਹੜਾ ਰਾਮ ਰਾਏ ਹੈ, ਉਹ ਤਾਂ ਚੜ੍ਹਾਈ ਕਰ ਗਿਆ, ਤੇ ਸਮਾਂ ਪੈਣ ਤੇ ਉਸ ਦੇ ਘਰ ਪੁੱਤਰ ਹੋਇਆ। ਉਹਦਾ ਨਾਮ ਕੀ ਰੱਖਿਆ? ਰਾਜਾ ਰਤਨ ਰਾਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਾਜਾ ਰਤਨ ਰਾਏ ਉਹਦਾ ਨਾਮ ਰੱਖਿਆ। ਤੇ ਰਾਜਾ ਰਤਨ ਰਾਏ ਦੀ ਮਾਂ ਉਸ ਦੇ ਨਾਲ ਹੈ, ਮਹਿਲਾਂ ਵਿੱਚ ਰਹਿੰਦੇ ਨੇ। ਤੇ ਉਸ ਪੁੱਤਰ ਨੇ, ਰਤਨ ਰਾਏ ਨੇ ਪੁੱਛਿਆ ਕਿ ਹੇ ਮਾਂ, ਮੇਰੀ ਉਮਰ 16-17 ਸਾਲ ਦੀ ਹੋ ਗਈ ਹੈ, ਮੈਂ ਆਪਣੇ ਪਿਤਾ ਦੇ ਦਰਸ਼ਨ ਤਾਂ ਨਹੀਂ ਕੀਤੇ। ਤੇ ਉਹਦੀ ਮਾਤਾ ਨੇ ਦੱਸਿਆ, ਮਾਤਾ ਕਹਿਣ ਲੱਗੀ, ਹੇ ਪੁੱਤਰ, ਸਾਨੂੰ ਇਹ ਜਿਹੜੀਆਂ ਵਡਿਆਈਆਂ ਨੇ ਨਾ, ਇਹ ਜਿਹੜੀਆਂ ਖੁਸ਼ੀਆਂ ਨੇ ਨਾ, ਇਹ ਸਤਿਗੁਰੂ ਜੀ ਦੇ ਦਰ ਤੋਂ ਮਿਲੀਆਂ ਨੇ। ਕਹਿੰਦੇ, ਮਾਤਾ, ਉਹ ਕਿਵੇਂ ਮਿਲੀਆਂ ਨੇ? ਕਹਿੰਦੇ, ਸਾਡੇ ਆਪਣੇ ਘਰ ਔਲਾਦ ਨਹੀਂ ਹੁੰਦੀ ਸੀ, ਔਲਾਦ ਨਹੀਂ ਹੁੰਦੀ ਸੀ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਤੇਰੇ ਪਿਤਾ ਜੀ ਰਹਿੰਦੇ ਸਨ, ਤੇ ਉਹਨਾਂ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਉਹਨਾਂ ਦੀ ਤਾਂ ਸ਼ਹੀਦੀ ਹੋ ਗਈ, ਹਿੰਦ ਧਰਮ ਵਾਸਤੇ ਉਹਨਾਂ ਨੇ ਆਪਣਾ ਸੀਸ ਦਾ ਬਲੀਦਾਨ ਦੇ ਦਿੱਤਾ ਤੇ ਉਹਨਾਂ ਦੀ ਸ਼ਹੀਦੀ ਹੋ ਗਈ। ਤੇ ਸਤਿਗੁਰੂ ਜੀ ਦੇ ਬਚਨਾਂ ਨਾਲ ਪੁੱਤਰ।